ਯੂਨੀਅਨ ਬਾਗੀ ਦਾ ਗਰੁੱਪ ਮਿਲਿਆ ਡੀਸੀ ਨੂੰ ਕਿਸਾਨ ਯੂਨੀਅਨ ਬਾਗੀ ਦੇ ਪ੍ਰਧਾਨ ਪਰਮਜੀਤ ਸਿੰਘ ਜੱਬੋਬਾਲ ਗੁਰਦੀਪ ਸਿੰਘ ਪੰਡਾਲ ਬੋਹੜ ਸਿੰਘ ਹਜ਼ਾਰਾ ਸੁਖਦੇਵ ਸਿੰਘ ਹੀਰਾਵਾਲੀ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸਤਨਾਮ ਸਿੰਘ ਹਰੀਕੇ ਭਾਰਤੀ ਕਿਸਾਨ ਯੂਨੀਅਨ ਡਕੋਦਾ ਦੇ ਜ਼ਿਲ੍ਹਾ ਕਪੂਰਥਲਾ ਪ੍ਰਧਾਨ ਤਰਮਿੰਦਰ ਸਿੰਘ ਦੀ ਅਗਵਾਈ ਵਿੱਚ ਡਿਪਟੀ ਕਮਿਸ਼ਨਰ ਤਰਨਤਾਰਨ ਦੇ ਨਾਮ ਅਗ ਪੱਤਰ ਦਿੱਤਾ ਗਿਆ ਜਿਸ ਵਿੱਚ ਉਨ੍ਹਾਂ ਵੱਲੋਂ ਕਿਹਾ ਗਿਆ ਕਿ ਰਕਵਾ ਪਿੰਡ ਗਗੜੇਵਾਲ ਤਹਿਸੀਲ ਖਡੂਰ ਸਾਹਿਬ ਵਿਖੇ ਰਕਵਾ 86 ਏਕੜ ਜੋ ਮੀਤੀ 7/8/1955 ਨੂੰ ਕੇਂਦਰ ਸਰਕਾਰ ਵੱਲੋਂ ਕਈ ਐਸਸੀ ਸਮਾਜ ਦੇ ਪਰਿਵਾਰਾਂ ਨੂੰ ਇਹ ਜ਼ਮੀਨ ਦਿੱਤੀ ਗਈ ਸੀ ਪਰ ਪੰਜਾਬ ਦਾ ਮਾਹੌਲ ਖਰਾਬ ਹੋਣ ਦਾ ਫਾਇਦਾ ਚੁੱਕ ਇਸ ਪਿੰਡ ਦੇ ਹੀ ਵਸਨੀਕ ਵੱਲੋਂ ਜ਼ਿਲ੍ਹਾ ਮਾਲ ਵਿਭਾਗ ਨਾਲ ਜਾਲੀ ਰਜਿਸਟਰੀਆਂ ਅਤੇ ਦਾ ਵਰਿਆਂ ਕਰਵਾ ਜਮੀਨ ਕਿਸੇ ਹੋਰ ਦੇ ਨਾ ਕਰਵਾ ਉਕਤ ਜਮੀਨ ਦੇ ਜਾਗੀ مالک ਬਣ ਪੁਲਿਸ ਪ੍ਰਸ਼ਾਸਨ ਨੂੰ ਲੈ ਉਕਤ ਪਰਿਵਾਰਾਂ ਦੇ ਜਮੀਨ ਵਿੱਚ بڑے ਮਕਾਨ ਢਾ ਢੇਰੀ ਕਰ ਜਮੀਨ ਤੇ ਕਬਜ਼ਾ ਹੋ ਗਏ ਹਨ ਪੱਤਰਕਾਰ ਬ੍ਰਹਮਸਰੂਪ ਸੌਤਾ ਤੇ ਹਿਨਾ ਕੁਮਾਰੀ ਦੀ ਖਾਸ ਰਿਪੋਰਟ ਸੁਪਾ ਚੈਨਸਕਰ ਤਰਫ ਪੰਜਾਬ ਕਿਸਾਨ ਯੂਨੀਅਨ ਬਾਗੀ ਆ ਸਾਡੇ ਨਾਲ ਸਾਡੀਆਂ ਭਰਾਤਰੀ ਇੱਥੇ ਬੰਦੀਆਂ ਤੋਂ ਸਰਦਾਰ ਤਰਵਿੰਦਰ ਸਿੰਘ ਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੇ ਸਰਦਾਰ ਸਤਨਾਬ ਸਿੰਘ ਜੀ ਭਾਰਤੀ ਕਿਸਾਨ ਯੂਨੀਅਨ ਮਝੈਲ ਅੱਜ ਤਿੰਨੇ ਜਥੇਬੰਦੀਆਂ ਵੱਲੋਂ ਜਿਹੜਾ ਮੰਗ ਪੱਤਰ ਦੇਣ ਲਈ ਡਿਪਟੀ ਕਮਿਸ਼ਨਰ ਤਰਨਤਾਰਾ ਆਫਿਸ ਵਿੱਚ ਕੇ ਪਹੁੰਚੇ ਆ ਇਹਦਾ ਮਸਲਾ ਇਹ ਆ ਕਿ ਜਿਹੜੀ ਪਿੰਡ ਗਗੜੇਵਾਲ ਦੀ 86 ਕਿੱਲੇ ਜ਼ਮੀਨ 87 1955 ਨੂੰ ਜੋ ਆਰਥਿਕ ਪੱਖੋਂ ਕਮਜ਼ੋਰ ਵਰਗਾਂ ਨੂੰ ਸੈਂਟਰ ਗਵਰਨਮੈਂਟ ਵੱਲੋਂ ਅਲਾਟ ਕੀਤੀ ਗਈ ਸੀਗੀ ਆਪਣਾ ਗੁਜ਼ਰਬਸਰ ਕਰਨ ਦੇ ਲਈ ਉਸ ਜਮੀਨ ਤੇ ਮੌਜੂਦਾ ਸਮੇ ਇੱਕ ਧਨਾੜ ਪਰਿਵਾਰ ਪੂਰਨ ਸਿੰਘ ਦਾ ਪਰਿਵਾਰ ਜਿਹੜਾ ਗਗੜੇਵਾਲ ਵਿਖੇ ਰਹਿ ਰਿਹਾ ਤੇ ਹੁਣ ਉਹਦੀ ਅਗਲੀ ਪੀੜ੍ਹੀਆਂ ਜਿਹੜੀਆਂ ਹਨ ਉਹਨਾਂ ਵੱਲੋਂ ਜਿਹੜਾ ਹੈਗਾ ਜਾਲੀ ਰਜਿਸਟਰੀਆਂ ਕਰਾ ਕੇ ਕਬਜ਼ਾ ਕੀਤਾ ਹੋਇਆ ਉਹ ਸਬੰਧੀ ਅੱਜ ਅਸੀਂ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਮਿਲਣ ਵਾਸਤੇ ਆਏ ਸੀ ਕਿਉਂਕਿ ਕਿਉਂਕਿ ਇਹ ਮਸਲਾ ਜਿਹੜਾ ਹੈਗਾ ਵਾ 1955 ਤੋਂ ਲੈ ਕੇ 1996 ਤੱਕ ਉਕਤ ਜਿਹੜੇ ਇਹ ਗਰੀਬ ਪਰਿਵਾਰ ਨੇ ਆਰਥਿਕ ਪੱਖੋਂ ਕਮਜ਼ੋਰ ਜਿਹੜਾ ਵਰਗ ਹੈ ਸਾਡਾ ਉਹਨਾਂ ਦੇ ਕੋਲੇ ਇਹ ਜ਼ਮੀਨ ਜਿਹੜੀ ਹੈਗੀ ਆ ਇਹ ਕਾਬਜ਼ ਰਹੇ ਨੇ ਪਰ 1996 ਤੋਂ ਲੈ ਕੇ ਮੌਜੂਦਾ ਸਮੇਂ 2025 ਤੱਕ ਹੁਣ ਉਹ ਜਿਹੜਾ ਤਨਾਟ ਪਰਿਵਾਰ ਹੈ ਇੱਕ ਰੱਜਿਆ ਪੂਜਿਆ ਪਰਿਵਾਰ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਉਹ ਉਸ ਵੱਲੋਂ ਇਸ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ ਏ ਪਰ ਪਿਛਲੇ 30 ਸਾਲ ਤੋਂ ਜਿਹੜੇ ਇਹ ਪਰਿਵਾਰ ਨੇ ਅੱਠ ਪਰਿਵਾਰ ਨੇ ਜਿਹੜੇ ਹੈਗਾ ਇਹ ਵੱਡੇ ਪੱਧਰ ਦੇ ਉੱਪਰ ਲੜਾਈ ਲੜ ਰਹੇ ਨੇ ਪਰ ਇਹਨਾਂ ਦੀ ਕੋਈ ਸਰਵਾਈ ਨਹੀਂ ਹੋ ਰਹੀ ਕਿਉਂਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ ਇੱਥੇ ਇੱਕ ਅਪਲਾਈਕ ਬਹੁਤ ਵੱਡਾ ਹੈ ਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ ਉਹ ਮਾਲ ਵਿਭਾਗ ਦੇ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਿਲੀ ਦੇ ਨਾਲ ਹੋਈਆਂ ਨੇ ਜੇਕਰ 30 ਸਾਲ ਤੋਂ ਇੰਨਾ ਪਰਿਵਾਰਾਂ ਦੀ ਕੋਈ ਸਰਬਾਈ ਨਹੀਂ ਹੋਈ ਤਾਂ ਇਹਦੇ ਪਿਛੇ ਕਾਰਨ ਸਭ ਤੋਂ ਵੱਡਾ ਜਿਹੜਾ ਅਸੀਂ ਅੱਜ ਤੱਕ ਜਾਂਚ ਕੀਤੀ ਏ ਇਹੀ ਲੱਗਿਆ ਏ ਕਿ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਦੀ ਪ੍ਰੋਪਰ ਪ੍ਰੋਪਰ ਮਿਲੀ ਭੁਗਤ ਹੈ ਇਹਦੇ ਵਿੱਚ ਚਾਹੇ ਉਹ ਮਾਲ ਡਿਪਾਰਟਮੈਂਟ ਹੋਵੇ ਚਾਹੇ ਪੁਲਿਸ ਮਹਿਕਮਾ ਹੋਵੇ ਚਾਹੇ ਜ਼ਿਲ੍ਹਾ ਪ੍ਰਸ਼ਾਸਨ ਹੋਵੇ ਕਿਉਂਕਿ ਉਹ ਤਨਾੜ ਪਰਿਵਾਰ ਦੀਆਂ ਫੈਮਲੀਆਂ ਬਾਹਰ ਹੋਣ ਕਾਰਨ ਮੋਟਾ ਰੁਪਈਆ ਹੋਣ ਕਾਰਨ ਹਰ ਵਰਗ ਨੂੰ ਖਰੀਦਿਆ ਜਾ ਰਿਹਾ ਹਰ ਜਿਹੜਾ ਹੈਗਾ ਪ੍ਰਸ਼ਾਸਨਿਕ ਅਧਿਕਾਰੀ ਨੂੰ ਖਰੀਦਿਆ ਜਾ ਰਿਹਾ ਤੇ ਇਨ੍ਹਾਂ ਪਰਿਵਾਰਾਂ ਦਾ ਜਿਹੜਾ ਹੈਗਾ ਵਾ ਜ਼ਮੀਨ ਦੇ ਉ ਇਥੇ ਮੰਗ ਪੱਤਰ ਦੇਣ ਲਈ ਪਹੁੰਚੇ ਸੀ ਮੰਗ ਪੱਤਰ ਦੇਣ ਤੋਂ ਬਾਅਦ ਜੇਕਰ ਨਹੀਂ ਸੁਣਵਾਈ ਨਹੀਂ ਤਾਂ ਅਗਲਾ ਕਦਮ ਜਥੇਬੰਦੀ ਵੱਲ ਵੀ ਹੋਵੇਗਾ ਦੇਖੋ ਜੀ ਅਸੀਂ ਇਸ ਤਰ੍ਹਾਂ ਵਾ ਕਿ ਜੇਕਰ ਅਸੀਂ ਅੱਜ ਪਹਿਲਾਂ ਮੰਗ ਪੱਤਰ ਦਵਾਂਗੇ ਉਸ ਤੋਂ 1 ਹਫ਼ਤੇ ਦਾ ਅਸੀਂ ਅਲਟੀਮੇਟਮ ਦੇ ਕੇ 1 ਹਫ਼ਤੇ ਬਾਅਦ ਦੁਬਾਰਾ ਏਸੀ ਆਫਿਸ ਦੇ ਵਿੱਚ ਇਸੇ ਸਮੇਂ ਮਿਲਾਂਗੇ ਜੇਕਰ ਫਿਰ ਵੀ ਕੋਈ ਆਪਣਾ ਸੁਣਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀਆਂ ਵੱਲੋਂ ਮੀਟਿੰਗ ਲਾ ਕੇ ਵੱਡੇ ਪੱਧਰ ਤੇ ਸੰਘਰਸ਼ ਉਲੀਕੇ ਜਾਣਗੇ ਤੇ ਉਸ ਸੰਘਰਸ਼ ਦੇ ਜੋ ਵੀ ਸਿੱਟੇ ਨਿਕਲਣਗੇ ਉਹਦਾ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ ਫੜੀ ਕੀ ਨਾਂ ਆਪਣਾ ਰঞ্জੀਤ ਸਿੰਘ ਕਿਹੜੇ ਪਿੰਡ ਕਿਸ਼ਨ ਸਿੰਘ ਵਾਲਾ ਕੀ ਮਸਲਾ ਪੈਗਾ ਜ਼ਮੀਨ ਦਾ ਮਸਲਾ ਜੀ 7855 ਦੇ ਵਿੱਚ ਇਹ ਜ਼ਮੀਨ ਸਾਨੂੰ ਲਾਟ ਹੋਈ ਸੀ ਸਾਡੇ ਬਜ਼ੁਰਗਾਂ ਨੂੰ ਲਾਟ ਹੋਈ ਸੀ ਇਹਨਾਂ ਨੇ ਮੁੜ ਕੇ ਅਵਸਰਾਂ ਦੀ ਮਿਲੀ ਭੁਗਤ ਦੇ ਨਾਲ 7855 ਵਾਲਾ ਰਜਿਸਟਰ ਆ ਜਿਹੜਾ ਉਹ ਇਹਨਾਂ ਨੇ ਗੁੰਮ ਕੀਤਾ ਵਾ ਸਾਡੇ ਕੋਲ ਹੈਗੇ ਆ ਤੇ ਇਹਨਾਂ ਕੋ ਕਿੱਥੇ ਗਿਆ ਇੱਥੇ ਡੀਸੀ ਸਾਹਿਬ ਦੇ ਦਫ਼ਤਰੇ ਆਉਨੇ ਆ ਇੱਥੋਂ ਸਾਨੂੰ ਭੇਜਿਆ ਜਾਂਦਾ ਵਾ ਉੱਥੇ ਤਹਿਸੀਲਦਾਰ ਦੇ ਦਫ਼ਤਰੇ ਉੱਥੇ ਖਡੂਰ ਸਾਹਿਬ ਖਡੂਰ ਸਾਹਿਬ ਜਦੋਂ ਜਾਂਦੇ ਉੱਥੇ ਸਾਨੂੰ ਕੋਈ ਨਿਆਂ ਹੀ ਨਹੀਂ ਦਿੰਦੇ ਇਹੀ ਅਸੀਂ 8 ਤੋਂ 5-7 ਸਾਲ ਪਹਿਲਾਂ ਦੇ ਚੱਕਰਾਂ 'ਚ ਪਏ ਆ ਕੋਈ ਨਿਆਂ ਨਹੀਂ ਦਿੰਦੇ ਡੀਸੀ ਸਾਹਿਬ ਇੱਥੋਂ ਲਿਖ ਦਿੰਦੇ ਉੱਥੇ ਭੇਜ ਦਿੰਦੇ ਉੱਥੇ ਸਾਨੂੰ ਕੋਈ ਨਿਆਂ ਨਹੀਂ ਸਾਡਾ ਜਿਹੜਾ 7-8 55 ਵਾਲਾ ਰਜਿਸਟਰ ਆ ਉਹ ਚ ਅਸੀਂ ਮਾਲਕ ਆ ਉਹ ਚ ਸਾਨੂੰ ਜ਼ਮੀਨ ਸਾਡੇ ਬਜ਼ੁਰਗਾਂ ਨਾਲਟ ਹੋਈ ਆ ਉਹ ਦਿੱਤਾ ਜਾਵੇ ਡੀਸੀ ਸਾਹਿਬ ਵੱਲੋਂ ਤੇ ਜਿਹੜੀ ਜ਼ਮੀਨ ਦੇ ਸਾਨੂੰ ਮਾਲਕ ਬਣਾਇਆ ਜਾਵੇ ਠੀਕ ਹੈ ਅੱਜ ਸਾਹਿਬਾ ਹੈ ਗੁਰਜੀ ਕੀ ਫਤਿਹ ਅੱਜ ਅਸੀਂ ਕਿਸਾਨ ਜੁਨੀਆਂ ਦੇ ਨਾਲ ਜਥੇਬੰਦੀਆਂ ਦੇ ਨਾਲ ਗਗੜੇਵਾਲ ਜ਼ਮੀਨ ਦੇ ਬਾਬਤ ਡੀਸੀ ਸਾਹਿਬ ਤਰਨਤਾਰਨ ਦੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇ ਸਾਡੇ ਬਜ਼ੁਰਗਾਂ ਨੂੰ 7 8 55 ਰੋਜ਼ਮੀਨ ਲਾਟ ਹੋਈ ਸੀ ਜਿਹਦਾ ਬਕਾਇਦਾ ਇੰਤਕਾਲ ਰੋਜ਼ਨਾਮੇ 'ਚ ਸਾਰਾ ਬਣਿਆ ਸੀ ਮਹਿਕਮੇ ਨੇ ਮਿਲੀ ਭੁਗਤਾਨ ਕਰਕੇ ਉਹ ਸਾਰਾ 7 8 55 ਦਾ ਰਿਕਾਰਡ ਵੀ ਗੁੰਮ ਕਰਤਾ ਕਹਿ ਲੋ ਸਾੜਤਾ ਕਹਿ ਲੋ ਜਾਂ ਪਤਾ ਨਹੀਂ ਕੀ ਕੀਤਾ ਉਹ ਮਹਿਕਮਾਂ ਦੱਸੇ ਤੇ ਨਾਓ ਇੰਤਕਾਲ ਵਾਲੇ ਰਜਿਸਟਰ ਕੋਈ ਲੱਭਦਾ ਨਾ ਲਾਟਮੈਂਟ ਵਾਲਾ ਕੋ ਰਜਿਸਟਰ ਲੱਭਦਾ ਵਾ ਤੇ ਨਾ ਹੀ ਰੋਜ਼ਨਾਮਚਾ ਲੱਭਦਾ ਸਾਡੇ 5 ਬੰਦਿਆਂ ਕੋਲ ਰੋਜ਼ਨਾਮਚਾ ਜਿਹੜਾ ਸਾਰਾ ਕੁਝ ਹੈਗਾ ਵਾ ਲਾਟਮੈਂਟ ਦੇ ਕੋਲ ਹੈਗੀ ਆ ਰੋਜ਼ਨਾਮਚਾ ਹੈਗਾ ਵਾ ਜਮ੍ਹਾਂ ਬੰਦੀ ਹੈਗੀਆਂ ਵਾ ਇੱਕ ਮਿੰਟ ਇੱਕ ਜਮ੍ਹਾਂ ਬੰਦੀ ਜਿਹੜੀ ਉਹ ਗਲਤੀ ਖਾ ਗਿਆ ਵਾ ਪ੍ਰਸ਼ਾਸਨ ਕਿ ਜਿਹੜਾ ਉਹਨਾਂ ਕੋ ਸਾੜਿਆ ਫੂਕਿਆ ਨਹੀਂ ਗਿਆ ਬਹੁਤ ਵੱਡੀ ਮਹਿਕਮੇ ਨੇ ਗਲਤੀ ਕੀਤੀ ਆ ਜਿਹੜਾ ਅੱਜ ਉਹਨਾਂ ਨੂੰ ਭੁਗਤਣੀ ਪੈਣੀ ਆ ਇੱਕ ਰਜਿਸਟਰ ਜਿਹੜਾ ਵਾ 96 ਦਾ ਔਰ ਰਜਿਸਟਰ ਪਟਵਾਰੀ ਦੇ ਕੋਲ ਹੈਗਾ ਹੋਰ ਨਾ ਕੋਈ ਪਿਛਲਾ ਨਾ ਕੋਈ ਅਗਲਾ ਇਹਨਾਂ ਨੇ 7855 ਤੇ ਖਤਮ ਕੀਤੀ ਉਹਦੇ ਪਿਛਲੇ 47 ਦੇ ਵੀ ਖਤਮ ਕੀਤੀ 64 ਦਾ ਜਿਹੜਾ ਜਮ੍ਹਾਂ ਬੰਦੀ ਉਹ ਵੀ ਖਤਮ ਕੀਤੀ ਤੇ 68 ਦੇ ਵਿੱਚ ਜਾ ਕੇ ਇਹਨਾਂ ਆਪਣੀ ਮਨਮਰਜ਼ੀ ਦੇ ਨਾਲ ਉਹ ਇਹਨਾਂ ਨੇ ਜਿਹੜੇ ਸਾਡੇ ਲਾਟੀ ਆ ਉਹਨਾਂ ਨੂੰ ਕਾਸ਼ਤ ਕਰ ਬਣਾ ਦਿੱਤਾ ਤੇ ਮਾਲਕ ਹੋਰ ਕੋ ਬਣਾ ਦਿੱਤੇ ਆ ਤੁਹਾਡਾ ਕੀ ਨਾਮ ਹੈ ਤੇ ਕਿੰਨੀ ਜ਼ਮੀਨ ਦਾ ਜਿਹੜੀ ਹੈ ਮੇਰਾ ਨਾਮ ਸੰਤੋਖ ਸਿੰਘ ਪਿੰਡ ਪੀਰੇਵਾਲ ਕੰਸੰਗ ਦਾ ਸਾਡਾ ਲਾਗੂ ਲੱਗ ਗਈ ਆ ਤੇ ਸੰਤੋਖ ਸਿੰਘ ਸੁਪੁੱਤਰ ਸੁੱਚਾ ਸਿੰਘ ਤੇ ਜਿਹੜਾ ਮੇਰਾ ਦਾਦਾ ਲਾਟੀ ਆ ਸਾਧੂ ਸਿੰਘ ਪੁੱਤਰ ਗੰਗਾ ਸਿੰਘ ਮੇਰੀ ਵੀ ਵਿੱਚ ਜ਼ਮੀਨ ਹੈਗੀ ਆ ਇਸ ਕਰਕੇ ਸੱਚੀ ਗਾਣੀ ਆ ਮੇਰੇ ਕੋਲ ਪ੍ਰੂਫ ਵੀ ਹੈਗੇ ਆ ਇੱਕ ਰਜਿਸਟਰ ਜਿਹੜਾ ਪਟਵਾਰੀ ਦੇ ਕੋਲ ਹੈਗਾ ਵਾ ਤੇ ਉਹ ਸਿਰਫ ਉਹ ਹੀ ਸਾਡੇ ਕੋਲ ਇੱਕ ਨਿਸ਼ਾਨ ਹੈ ਬਾਕੀ ਮਹਿਕਮੇ ਨੇ ਉਹ ਸਾੜ ਦਿੱਤਾ ਫੂਕ ਦਿੱਤਾ ਪਤਾ ਨਹੀਂ ਕੀ ਕੀਤਾ ਉਹ ਡੀਸੀ ਸਾਹਿਬ ਜਾਣੇ ਜਾਂ ਉਹਦਾ ਵਿਭਾਗ ਜਾਣੇ ਇਹ ਡੀਸੀ ਸਾਹਿਬ ਤੋਂ ਥੱਲੇ ਜਿਹੜੇ ਐਸਡੀਐਮ ਐਸਡੀਐਮ ਵੀ ਬਹੁਤ ਉਹਦੇ ਸਾਡੇ ਕੋਲ ਬਿਆਨ ਵੀ ਹੈਗੇ ਆ ਜਿਹੜਾ ਕਿ ਉਹਨੇ ਬਹੁਤ ਹੀ ਘਟੀਆ ਕੰਮ ਕੀਤਾ ਤਹਿਸੀਲਦਾਰ ਨੇ ਬਹੁਤ ਕੱਚਾ ਕੰਮ ਕੀਤਾ ਜਿਹੜਾ ਲਾਲ ਸਿੰਘ ਆ ਪਟਵਾਰੀ ਜਾਂ ਹੋਰ ਪਟਵਾਰੀ ਆ ਇੱਕ ਬੰਨੇ ਸਾਨੂੰ ਲਿਖ ਲਿਖ ਦਈ ਜਾਂਦੇ ਆ ਜੀ ਇਹਨਾਂ ਨੂੰ ਜ਼ਮੀਨ ਲਾਟ ਹੋਈ ਆ ਇਹਨਾਂ ਦਾ ਇੰਤਕਾਲ ਵੀ ਹੋਇਆ ਸੀ ਇਹਨਾਂ ਦਾ ਰਿਪੋਰਟ ਨੰਬਰ ਵੀ ਹੈਗਾ ਸੀ ਤੇ ਦੂਜੇ ਬੰਨੇ ਕਿਤੇ ਸਾਡੇ ਕੋਲ ਕੱਖ ਨਹੀਂ ਹੈਗਾ ਏ ਡੀਸੀ ਸਾਹਿਬ ਨੂੰ ਚਾਹੀਦਾ ਵਾ ਕਿ ਇਹ ਸਾਰੇ ਕੰਮ ਛੱਡ ਕੇ ਇਹ ਡੀਸੀ ਸਾਹਿਬ ਸਾਡੇ ਬਜ਼ੁਰਗ ਮਰਗ ਜਿਹੜੇ ਇੰਨਾ ਕਮਾਂ ਨੂੰ ਡਿੱਗਦਾ ਦਾਦਾ ਸਾਡਾ ਮਰ ਗਿਆ ਪਿਓ ਮਰ ਗਿਆ ਅਸੀਂ ਵੀ ਮਰਨ ਵਾਲੇ ਆ ਸਾਡੀ 70 75 ਸਾਲ ਹੋ ਮਰਿਆ ਪਰ ਇਹ ਤਮਾਸ਼ਾ ਦੇਖੀ ਜਾਂਦੇ ਆ ਜਿਲੇ ਤਰਨਤਾਰਨ ਦੇ ਗੁਰੂ ਅਰਜਨ ਸਾਹਿਬ ਦੀ ਨਗਰੀ ਦੇ ਲੋਕ ਆ ਇਹ ਗਰੀਬਾਂ ਦਾ ਤਮਾਸ਼ਾ ਡਾਉਂਦੇ ਆ ਤੇ ਪਤਾ ਨਹੀਂ ਕਿੰਨਾ ਚਿਰ ਡਾਉਂਦੇ ਰਹਿਣਗੇ ਸੋ ਅਸੀਂ ਬੇਨਤੀ ਕਰਦੇ ਆ ਜੇ ਕੋਈ ਰਾਮ ਕਰੋ ਕੋਈ ਤਰਸ ਕਰੋ ਕਿ ਤੂੰ ਇਹਨਾਂ ਰੁਪਿਆ ਤੁਸੀਂ ਲੱਖਾਂ ਰੁਪਿਆ ਤਨਖਾਹ ਲਿੰਦੇ ਆ ਰਾਮ ਜੜਾ ਵਾ ਉਹਨੂੰ ਤੂੰ ਬੰਦ ਕਰਕੇ ਗਰੀਬਾਂ ਦੀ